ਚੱਲਦਾ।
ਸਟਾਰਟ ਹੈ ਨਾ ਜੋ ਪਹਿਲਾ ਦਿਨ
ਭਰਾਵੋ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਅੱਜ ਦੇ ਆਪਣੇ ਨਵੇਂ ਬਲੌਗ 'ਚ। ਅੱਜ ਚੱਲਦੇ ਹਾਂ ਆਪਾਂ ਰੀਪਰ ਲੈ ਕੇ, ਪਹਿਲਾ ਦਿਨ ਅੱਜ ਆਪਣਾ। ਦੇਖਦੇ ਹਾਂ ਬਣਾਉਣਾ ਚੱਲ ਕੇ ਤੂੜੀ, ਕਿਵੇਂ ਚੱਲਦਾ ਆਪਣਾ ਟਰੈਕਟਰ। ਬਾਕੀ ਤੁਹਾਨੂੰ ਦਿਖਾਉਣਾ ਪਰਫਾਰਮੈਂਸ। ਕੱਢ ਲਿਆ ਆਪਾਂ ਨੇ, ਹੁਣ ਪਾਉਣੇ ਆ ਰੀਪਰ ਆਪਾਂ। ਬਾਕੀ ਤੁਹਾਨੂੰ ਉੱਥੇ ਚੱਲ ਕੇ ਦਿਖਾਉਣਾ ਖੇਤ ਕਿਵੇਂ ਚੱਲਦਾ ਗਾ। ਲਓ ਜੀ, ਕੱਢ ਲਿਆ ਆਪਾਂ ਰੀਪਰ ਬਾਹਰ, ਚੱਲਦੇ ਹਾਂ ਹੁਣ ਆਪਾਂ ਖੇਤ ਨੂੰ। ਲਓ ਜੀ ਭਰਾਵੋ, ਪਹੁੰਚ ਗਏ ਸੀ ਖੇਤ ਆਪਾਂ ਹੁਣ ਤੇ ਚਲਾਉਣੇ ਹੁਣ ਆਪਾਂ ਰੀਪਰ। ਬਾਕੀ ਤੁਹਾਨੂੰ ਪਰਫਾਰਮੈਂਸ ਦਿਖਾਵਾਂਗੇ ਟਰੈਕਟਰ ਦੀ ਚੱਲਦੀ ਦੀ ਕੀ ਗੱਲਬਾਤ ਆ। ਕ੍ਰੋਸ ਲਿਆ ਆਪਾਂ ਹੁਣ ਆਪਾਂ ਤੇ ਵਾਢੀ ਲਗਭਗ ਅੱਧੀ ਤੋਂ ਜ਼ਿਆਦਾ ਹੋ ਗਈ ਤੇ ਤੂੜੀ ਵਾਲੇ ਰੀਪਰ ਹੁਣ ਚੱਲੇ ਨੇ ਪੂਰੇ। ਤੇ ਪਹਿਲਾਂ ਥੋੜ੍ਹਾ ਡਰ ਜੀ ਰਹਿੰਦਾ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਹੁਣ ਰੱਬ ਦਾ ਨਾਮ ਲੈਂਦੇ ਆ, ਮੱਥਾ ਟੇਕਦੇ ਆ, ਚਲਾਉਣੇ ਆ ਰੀਪਰ, ਬਾਕੀ ਤੁਹਾਨੂੰ ਦਿਖਾਉਣੇ ਆ ਗੱਲਬਾਤ। ਲੈ ਭਰਾਵੋ, ਲੱਗਿਆ ਮੱਥਾ ਟੇਕਣ, ਲੈ ਕੇ ਰੱਬ ਦਾ ਨਾਮ ਚਲਾਉਣੇ ਆ ਕੰਮ। ਟੇਕਦੇ। ਟੇਕਦੇ ਮੱਥਾ ਕਰਾਣੇ ਟਰੈਕਟਰ ਤੇ ਨਾਲੇ ਰੀਪਰ ਤੇ।
ਲਓ ਵੀ ਮਿੱਤਰੋ, ਲੈ ਕੇ ਬਾਬੇ ਦਾ ਨਾਮ ਆਪਾਂ ਕਰ।
ਲਓ ਭਰਾਵੋ, ਚਲਾਤਾ ਸੀ ਆਪਾਂ ਨੇ ਰੀਪਰ ਹੁਣ ਤੇ ਤੀਜੀ ਚੌਥੀ ਟਰਾਲੀ ਆ। ਵਧੀਆ ਪਰਫਾਰਮੈਂਸ ਚੱਲ ਰਿਹਾ ਟਰੈਕਟਰ ਵਧੀਆ, ਕੋਈ ਦਬ ਕੇ ਨਹੀਂ ਚੱਲਦਾ। ਬਾਕੀ ਕੁਛ ਭਰਾ ਕਹਿੰਦੇ ਵੀ CRD tractor ਹੀ ਚੱਕਰ ਤੋੜਦਾ, ਫਲਾਨਾ ਕਰਦਾ, ਕੋਈ ਚੱਕਰ ਨਹੀਂ ਤੋੜਦਾ ਬਾਈ, ਵਧੀਆ ਵੀਰੇ, ਐਨ ਓਕੇ ਚੱਲਦਾ। ਤੇ ਬਾਕੀ ਥੋੜ੍ਹੀ ਤੂੜੀ ਮੋਟੀ ਸੀਗੀ ਤੇ ਝਾਰਨੇ ਦੀ ਸੈਟਿੰਗ ਕਰਤੀ ਆਪਾਂ ਪਹਿਲੀ ਟਰਾਲੀ ਦੀ, ਐਨ ਵਧੀਆ ਕਰਤਾ ਓਕੇ ਹੁਣ ਤੇ ਐਨ ਬਣਾ ਤੀ ਬਰੀਕ। ਤੇ ਬਾਕੀ ਹੁਣ ਤਿੰਨ ਚਾਰ ਟਰਾਲੀਆਂ ਚੱਲ ਕੇ ਆਪਾਂ ਨੂੰ ਪਤਾ ਲੱਗ ਗਿਆ ਬੈਰਿੰਗ ਸ਼ੈਰਿੰਗ ਦਾ। ਐਂ ਹੱਥ ਲਾ ਕੇ ਬੈਰਿੰਗ ਤੋਂ ਪਤਾ ਲੱਗ ਗਿਆ ਨਾ।
ਐ ਠੰਡੇ ਪਏ ਨੇ, ਐਨ ਬੈਰਿੰਗ ਪੂਰੇ ਠੰਡੇ ਪਏ ਨੇਗੇ। ਐ ਨਹੀਂ ਹੈਗਾ ਜੇ ਬੈਰਿੰਗ ਕੋਈ ਬਾਹਲਾ ਜ਼ਿਆਦਾ ਨਜਾਇਜ਼ ਗਰਮ ਹੁੰਦਾ ਹੋਵੇ, ਉਹ ਐ ਟੁੱਟ ਟੱਟਣ ਦੀ ਸੰਭਾਵਨਾ ਹੋ ਜਾਂਦੀ ਹੈ। ਨਹੀਂ ਨਹੀਂ, ਜਿਵੇਂ ਮਰਜ਼ੀ ਬੈਰਿੰਗਾਂ ਨੂੰ ਹੱਥ ਲਾਈ ਚੱਲ, ਪੂਰਾ ਕੋਈ ਗਰਮ ਨਹੀਂ ਹੈਗਾ। ਬਾਕੀ ਟਰੈਕਟਰ ਸੁੱਤਾ ਪਿਆ ਚੱਲਦਾ ਜਮੀ, ਵਧੀਆ ਪਰਫਾਰਮੈਂਸ ਆ ਗਈ ਟਰੈਕਟਰ ਦੀ। ਤੇ ਇੱਕ ਇਹਨਾਂ ਦੀ ਖਾਸੀਅਤ ਤਾਂ ਹੈਗੀ ਆ ਵੀ ਟਰੈਕਟਰ ਸਾਇਲੈਂਟ ਬਹੁਤ ਹੋ ਕੇ ਚੱਲਦਾ, ਵੀ ਐ ਨਹੀਂ ਵੀ ਗਾਹ ਜਿਹਾ ਨਹੀਂ ਪਾਉਂਦਾ। ਤੇ ਵਿੱਚ ਅੱਜ ਦੇ ਨਵੇਂ ਮੁੰਡਿਆਂ ਨੂੰ ਨਾ ਫਰਾਟੇ ਵਾਲੇ ਟਰੈਕਟਰ ਵੱਧ ਪਸੰਦ ਨੇ, ਜਿਵੇਂ 3630, 855 ਤੇ ਐ ਜਿਹੜਾ ਫਰਾਟਾ ਮਾਰਦਾ ਵੀ ਪੂਰਾ ਜ਼ਿਆਦਾ ਗਾਹ ਪਾਉਂਦਾ, ਉਹ ਟਰੈਕਟਰ ਜ਼ਿਆਦਾ ਪਸੰਦ ਨੇ। ਤੇ ਆਪਾਂ ਨੂੰ ਤਾਂ ਵੀਰੇ ਜਿਹੜਾ ਐਨ ਟਕਾਈ ਨਾਲ ਚਾਹੇ ਉੱਪਰ ਬੈਠਾ ਮੋਬਾਈਲ ਸੁਣੀ ਚੱਲ, ਆਪਾਂ ਨੂੰ ਤਾਂ ਉਹ ਟਰੈਕਟਰ ਵਧੀਆ ਲੱਗਦਾ ਜਿਹੜਾ ਸਾਇਲੈਂਟ, ਪਤਾ ਵੀ ਨਾ ਲੱਗੇ ਸਾਲਾ ਗੱਡੀ ਵਾਂਗੂ ਚੱਲਦਾ। ਭਰਾਵੋ, ਪਹਿਲਾਂ ਦੂਜੇ 'ਚ ਚੱਲਦਾ ਸੀ ਜਿਵੇਂ ਤੁਸੀਂ ਦੇਖੀ ਆ, ਹੁਣ ਆਹ ਤੀਏ 'ਚ ਚੱਲਦਾ। ਲੈ ਭਰਾਵੋ, ਜਿਵੇਂ ਤੁਸੀਂ ਪਹਿਲਾਂ ਦੇਖਿਆ ਨਾ ਵੀਡੀਓ 'ਚ ਥੋੜ੍ਹਾ ਜਿਹਾ ਖੜ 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 ਦੀ ਆਵਾਜ਼ ਆਉਂਦੀ, ਖੜਕ ਆਉਂਦੀ ਨਾ, ਗੋਲੀ ਥੋੜ੍ਹੀ ਢਿੱਲੀ ਹੋਈ ਸੀ, ਉਹ ਵੀ ਕਰਤੀ ਆਪਾਂ ਸੈੱਟ। ਆਹ ਗੋਲੀ ਠੀਕ ਆ, ਹੁਣ ਆਵਾਜ਼ ਜਮਾਂ ਬੰਦ ਹੋ ਗਈ, ਐ ਸੁੱਤੀ ਪਈ ਚੱਲਦੇ ਜਿਵੇਂ ਕਹਿੰਦੇ ਹੁੰਦੇ ਨੇ। ਬਾਕੀ ਪਰਫਾਰਮੈਂਸ ਤੁਸੀਂ ਦੇਖ ਹੀ ਲੈਤੀ, ਐਨ ਓਕੇ ਆ ਟਰੈਕਟਰ ਦੀ। ਤੇ ਤੇਲ ਦੀ ਕੰਜ਼ੰਪਸ਼ਨ ਵੀ ਇੱਕ ਤੇ ਤੁਹਾਨੂੰ ਅਲੱਗ ਤੋਂ ਵੀਡੀਓ ਬਣਾਵਾਂਗੇ ਸਪੈਸ਼ਲ ਵੀ ਕਿੰਨਾ ਤੇਲ ਖਾਂਦਾ ਹੈਗਾ। ਤੇਲ ਲਗਭਗ 3 ਕੁ ਲੀਟਰ ਤੇਲ ਖਾਂਦਾ, ਚਾਹੇ ਸੁੱਕਾ ਗਿੱਲਾ, ਸੁੱਕੇ ਦੇ ਵਿੱਚ ਤਾਂ ਹੋਰ ਵੀ ਘੱਟ ਜਾਂਦਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਚੱਲਦੀ ਚੱਲਦੀ ਨੂੰ, ਤੇ ਵੀਡੀਓ ਨੂੰ ਚੰਗੀ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਜੇ ਕਿਸੇ ਹੋਰ ਵੀਰ ਭਾਈ ਨੂੰ ਆਪਾਂ ਨੂੰ ਮਤਲਬ ਹੋਰ ਕੋਈ ਸੁਝਾਅ ਹੈਗਾ ਰੀਪਰ ਪ੍ਰਤੀ ਤਾਂ ਉਹ ਆਪਾਂ ਨੂੰ ਦੇ ਸਕਦਾ। ਐ ਨਹੀਂ ਹੈਗਾ ਵੀ ਕੋਈ ਬੰਦਾ ਕਹਿੰਦਾ ਵੀ ਗੱਲ ਕਿਸੇ ਦੀ ਸੁਣਨਾ ਨਹੀਂ ਚਾਹੁੰਦਾ ਹੋਵੇ ਤਾਂ ਦੱਸ ਸਕਦਾ। ਕੁਝ ਵੀਰਾਂ ਦੇ ਕਮੈਂਟ 'ਚ ਆ ਰਹੇ ਸੀ ਵੀ CRD tractor ਵੀ ਦਬ ਜਾਂਦੇ ਨੇ, ਇਹ ਐਂ ਹੋ ਜਾਂਦਾ, ਵਾਹ ਹੋ ਜਾਂਦਾ। ਕੋਈ ਟਰੈਕਟਰ ਦਬਦਾ ਨਹੀਂ ਹੈਗਾ ਜੀ, ਸੁੱਤਾ ਪਿਆ ਟਰੈਕਟਰ ਚੱਲਦਾ। ਬਾਕੀ ਕਿ ਆਵਾਜ਼ ਇਹਨਾਂ ਦੀ ਸਾਇਲੈਂਟ ਰਹਿੰਦੀ ਹੈ ਜਮਾਂ, ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਨਾ, ਪੂਰਾ ਆਵਾਜ਼ ਨਹੀਂ ਹੈਗੀ। ਲੈ ਜਿਵੇਂ ਬੈਠਾ ਉੱਤੇ ਬੰਦਾ ਫੋਨ ਸੁਣੀ ਚੱਲੇ, ਕੋਈ ਚੱਕਰ ਨਹੀਂ ਹੈਗਾ।
ਲਓ ਜੀ ਭਰਾਵੋ, ਹੋ ਗਿਆ ਸੀ ਹਨੇਰਾ। ਭਰਦੇ ਅੱਜ ਮੌਸਮ ਸਿੱਲ੍ਹਾ ਜਿਹਾ ਸੀਗਾ ਤੇ 8-10 ਟਰਾਲੀਆਂ ਜਿਹੜੀਆਂ ਭਰਨੀਆਂ ਸੀਗੀਆਂ, 12-1 ਵਜੇ ਲੱਗੇ ਸੀਗੇ। ਹੁਣ ਫੇਰ ਮਾੜਾ ਜਿਹਾ ਮੂੰਹ ਹਨੇਰੇ ਹੁੰਦੇ ਲੱਗ ਗਿਆ ਬਸ, ਥੱਲੋਂ ਮੌਸਮ ਸਿੱਲ੍ਹਾ ਜਿਹਾ ਹੋ ਗਿਆ ਘਰ 'ਚ ਜੇ, ਤੇ ਟਰਾਲੀ ਆਹ ਲਾਸਟ ਭਰਤੀ ਸੀ। ਤੇ ਭਰਾਵੋ, ਬਾਕੀ ਪੂਰਾ ਵਧੀਆ ਚੱਲਿਆ ਟਰੈਕਟਰ ਅੱਜ ਤੇ ਰੀਪਰ ਵੀ। ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਲਓ ਜੀ ਭਰਾਵੋ, ਪਹੁੰਚ ਗਏ ਸੀ ਆਪਾਂ ਘਰੇ ਹੁਣ ਤੇ ਲੱਗ ਗਏ ਸਾਫ ਸਫਾਈਆ ਕਰਨ। ਹੁਣ ਸਫਾਈ ਕਰਕੇ ਹੀ ਖੜਾਵਾਂਗੇ, ਫਿਰ ਤਰੇਲ ਜਿਹੀ ਪੈ ਜਾਂਦੀ ਆ, ਸਵੇਰੇ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਟਰੈਕਟਰ 'ਚ ਵੀ ਤੇਲ ਤੂਲ ਪਾ ਕੇ ਖੜਾਵਾਂਗੇ। ਤੇ ਇੱਧਰ ਸਾਹ ਦਾ ਕਰਤਾ ਇਹਦੀ ਆਲ ਕਲਿੰਡਰ ਸਾਫ ਉਹਦਾ ਤੇ ਬਲੋਅਰ ਮਾਰਤਾ ਉਹਨਾਂ ਦੇ, ਚੰਗੀ ਤਰ੍ਹਾਂ ਸਫਾਈ ਕਰ ਦਾਂਗੇ ਆਪਾਂ ਇਹਦੀ। ਤੇਲ ਆਪਾਂ ਪਾ ਕੇ ਖੜਾਵਾਂਗੇ ਤਾਂ ਕਰਕੇ ਵੀ ਵਿੱਚ ਜਿਹੜੀਆਂ ਟੈਂਕੀਆਂ ਦੂਜੀਆਂ ਆਉਂਦੀਆਂ ਲੋਹੇ ਵਾਲੀਆਂ, ਉਹਨਾਂ ਦੇ ਵਿੱਚ ਪਾਣੀ ਆ ਜਾਂਦਾ, ਗਰਮ ਹੁੰਦਾ ਨਾ ਡੀਜ਼ਲ, ਉਹਦੇ ਕਰਕੇ ਵੀ ਟੈਂਕੀ ਜਿਹੜੀ ਆਪਾਂ ਨੂੰ ਡੀਜ਼ਲ ਦੀ ਭਰ ਕੇ ਖੜਾਉਣੀ ਚਾਹੀਦੀ ਆ ਰਾਤ ਨੂੰ। ਤੇ ਆਹ ਬਲੋਅਰ ਬਾਕੀ ਐਂ ਸਾਫ਼ ਕਰਤਾ ਜਮਾਂ। ਬਲੋਅਰ ਨਾਲ ਐਂ ਕਰਕੇ ਓਕੇ ਸਾਫ਼ ਫਿਰ ਖੜਾਵਾਂਗੇ, ਨਾਲੇ ਤੜਕੇ ਵਾਲਾ ਲਿੱਬਣ ਦੀ ਨਹੀਂ ਲੋੜ। ਤੇ ਆਪਾਂ ਕਰਦੇ ਹਾਂ ਜੀ ਇੱਥੇ ਐਂਡ ਆਪਣੇ ਬਲੌਗ ਦਾ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਹੋਰ ਅੱਗੇ ਵੀਡੀਓ ਦੇਖਣ ਦੇ ਲਈ।
ਲੈ ਫੜ, ਮੈਂ ਤਾਂ ਦਾਲ ਦੂਲ ਚੱਕੀ ਖੜਾ ਆ, ਫੜ ਮੁੰਡਾ।
ਤੇ ਭਰਾਵੋ, ਤੇ ਹੋਰ ਅੱਗੇ ਬਲੌਗ ਦੇਖਣ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ।